ਦੋ ਹਜ਼ਾਰ ਚੌਵੀ ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ। ਹਰ ਇਨਸਾਨ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਇੱਕ ਚੰਗੇ ਢੰਗ ਨਾਲ ਕਰਨਾ ਚਾਹੁੰਦਾ ਹੈ। ਬਹੁਤ ਸਾਰੇ ਲੋਕ ਪਾਰਟੀ ਕਰਕੇ ਜਾਂ ਪਹਾੜੀ ਖੇਤਰਾਂ ਦੇ ਵਿੱਚ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਨੇ। ਬਹੁਤ ਸਾਰੇ ਲੋਕ ਅਜਿਹੇ ਨੇ ਜੋ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਨੇ। ਪਰ ਅੱਜ ਇੱਕ ਤੁਹਾਨੂੰ ਇੱਕ ਅਜਿਹੇ ਇਨਸਾਨ ਨਾਲ ਮਿਲਾਵਾਂਗੇ ਜਿਸ ਨੂੰ ਦੇਖ ਕੇ ਤੁਸੀਂ ਬਾਗੋ ਬਾਗ ਹੋ ਜਾਓਗੇ। ਹਾਲਾਂਕਿ ਇਹ ਇਨਸਾਨ ਜੋ ਤੁਸੀਂ ਦੇਖ ਰਹੇ ਹੋ, ਇਹ ਤੁਰਨ ਫਿਰਨ ਦੇ ਸਮਰੱਥ ਨਹੀਂ ਹੈ, ਅੰਗਹੀਣੀ ਜ਼ਰੂਰ ਹੈ, ਪਰ ਇਸ ਦੀ ਸੋਚ ਤੇ ਜਜ਼ਬਾ ਦੂਜਿਆਂ ਦੇ ਵਿੱਚ ਜੋਸ਼ ਭਰਨ ਵਾਲਾ ਹੈ। ਇਸ ਇਨਸਾਨ ਦਾ ਕਹਿਣਾ ਹੈ ਕਿ ਕੰਮ ਤੇ ਆਉਣਾ ਹੀ ਉਹਨਾਂ ਲਈ ਨਵਾਂ ਸਾਲ ਹੈ। ਉਹ ਜਦੋਂ ਕੰਮ ਤੇ ਪਹੁੰਚਦੇ ਨੇ, ਉਹ ਇਸ ਨੂੰ ਹੀ ਆਪਣੇ ਨਵੇਂ ਸਾਲ ਦੀ ਚੰਗੀ ਸ਼ੁਰੂਆਤ ਮੰਨਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮਿਹਨਤ ਕਰਕੇ ਕਮਾਈ ਕਰਨਾ ਉਹਨਾਂ ਲਈ ਇੱਕ ਚੰਗੀ ਸ਼ੁਰੂਆਤ ਹੈ। ਉਹ ਮੰਗ ਕੇ ਖਾਣਾ ਚੰਗਾ ਨਹੀਂ ਸਮਝਦੇ, ਇਸ ਕਰਕੇ ਉਹ ਮਿਹਨਤ ਕਰਦੇ ਨੇ। ਹਾਲਾਂਕਿ ਪਰਿਵਾਰ ਦੇ ਵਿੱਚ ਆਰਥਿਕ ਤੰਗੀ ਹੋਣ ਦੇ ਕਾਰਨ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਉਹ ਕਦੇ ਹਿੰਮਤ ਨਹੀਂ ਹਾਰਦੇ, ਆਪਣਾ ਹਮੇਸ਼ਾ ਮਿਹਨਤ ਕਰਦੇ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਲੋਕ ਤੰਦਰੁਸਤ ਨੇ, ਜਿਨ੍ਹਾਂ ਦੇ ਹੱਥ ਪੈਰ ਚੱਲਦੇ ਨੇ, ਉਹ ਵੀ ਮੰਗ ਕੇ ਖਾਂਦੇ ਨੇ, ਇਹ ਬਹੁਤ ਮਾੜੀ ਗੱਲ ਹੈ। ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਮਿਹਨਤ ਦੀ ਕਮਾਈ ਤੋਂ ਉੱਤੇ ਕੁਝ ਵੀ ਨਹੀਂ ਹੁੰਦਾ। ਇਸ ਮੌਕੇ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਇਹ ਵੀ ਕਿਹਾ ਗਿਆ ਕਿ ਕੰਮ ਕਰਨਾ ਤੇ ਮਿਹਨਤ ਕਰਨਾ ਹੀ ਇੱਕ ਚੰਗੀ ਸ਼ੁਰੂਆਤ ਹੋ ਸਕਦੀ ਹੈ, ਇਸ ਲਈ ਉਹਨਾਂ ਨੂੰ ਇਸ ਮੌਕੇ ਤੇ ਆਪਣਾ ਕੰਮ ਜ਼ਰੂਰ ਕਰਨਾ ਚਾਹੀਦਾ ਹੈ, ਮਿਹਨਤ ਕਰਨੀ ਚਾਹੀਦੀ ਹੈ।
ਭਾਜੀ, ਕੀ ਨਾਮ ਤੁਹਾਡਾ?
ਸੋਨੂੰ।
ਕੱਲ ਨਵਾਂ ਸਾਲ ਚੜ੍ਹਨ ਜਾ ਰਿਹਾ।
ਹਾਂਜੀ।
ਕਿੱਦਾਂ ਦਾ ਲੱਗਦਾ ਤੁਹਾਨੂੰ ਕੱਲ੍ਹ?
ਠੀਕ ਹੈ, ਵਧੀਆ ਵਾ, ਸਾਡੇ ਲਈ ਇੱਥੇ ਹੀ ਵਧੀਆ ਅਰਮਾਨ ਨਾਲ।
ਕੰਮ ਕਿਹੜਾ ਤੁਹਾਡਾ?
ਕੰਮ ਚਾਹ ਦਾ ਹੀ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਚ ਅਸੀਂ ਤਿੰਨ ਭਰਾ ਵਾਂ, ਇੱਕ ਭੈਣ ਸੀ ਤੇ ਨਾਲ ਦੀ ਮੇਰੀ, ਇੱਕ ਭਰਾ ਹੈ ਮੇਰਾ ਛੋਟਾ, ਤੇ ਡੈਡੀ ਤੇ ਮੰਮੀ ਹੋਣੀ ਡੈਥ ਹੋ ਗਈ।
ਗੁਜ਼ਾਰਾ ਚੱਲ ਜਾਂਦਾ ਫਿਰ?
ਗੁਜ਼ਾਰਾ ਏਦਾਂ ਹੀ ਚੱਲਦਾ ਜਾਂਦਾ, ਦਾਲ ਫੁਲਕਾ ਮਿਲਦਾ ਵਾ।
ਘਰ ਦੀ ਠੀਕ ਨੇ ਕਿ ਘਰ ਦੀ ਨੇ?
ਨਾ ਨਾ, ਹੈਂਡੀਕੈਪ, ਉਹ ਵੀ ਏਦਾਂ ਹੀ ਰਿੜਕ ਕੇ ਮਤਲਬ ਕੰਮ ਕੁਮ ਸਾਰਾ ਕਰਦਾ।
ਬੱਚੇ ਕਿੰਨੇ ਆ?
ਗੁੜੀਆ ਇੱਕ।
ਖੁਸ਼ ਹੋ ਫਿਰ ਤੁਸੀਂ?
ਹਾਂਜੀ, ਕੁਛ ਨਹੀਂ।
ਹੁਣ ਨਵਾਂ ਸਾਲ ਚੜ੍ਹਨ ਜਾ ਰਿਹਾ ਕੱਲ੍ਹ, ਤੁਹਾਡਾ ਨਵਾਂ ਸਾਲ ਕਿੱਥੇ ਹੈ?
ਹਾਂਜੀ। ਸਾਡਾ ਨਵਾਂ ਸਾਲ ਇਹੋ ਹੀ ਹੈ, ਕੰਮ ਤੇ ਆ ਗਏ ਆ ਤੇ ਨਵਾਂ ਸਾਲ ਹੀ ਸਾਡੇ ਲਈ। ਕੰਮ ਤੇ ਆਉਣਾ ਹੀ ਮੈਨੂੰ ਨਵਾਂ ਸਾਲ ਆ, ਉਦਾਂ ਮਤਲਬ ਕੋਈ ਨਹੀਂ, ਉਹ ਪੁਰਾਣਾ ਉਹ ਨਵਾਂ ਵਾ। ਇੱਥੋਂ ਰੋਟੀ ਖਾਣੀ ਹੈ ਭਾਈ, ਇਹਨੂੰ ਮੱਥਾ ਟੇਕੀਦਾ ਸਵੇਰੇ ਆਣ ਕੇ, ਤੇ ਇਹਦੇ ਨੇ ਆਪਣਾ ਘਰ ਦਾ ਗੁਜ਼ਾਰਾ ਵੀ ਚੱਲਣ ਡਿਆ ਤੇ ਖੁਸ਼ ਹੈ ਮਤਲਬ ਆਪਣੇ ਮਨ ਚ ਕੋਈ ਗੱਲ।
ਗੁਜ਼ਾਰਾ ਚੰਗਾ ਹੁੰਦਾ ਜੀ?
ਦਾਲ ਫੁਲਕਾ ਚੱਲਦਾ ਜਾਂਦਾ ਐਵੇਂ ਤੁਹਾਨੂੰ ਆਖੀ ਰੋਟੀ।
ਕਿੰਨੇ ਵਜੇ ਆਉਂਦੇ ਜੀ ਸਵੇਰ ਨੂੰ?
ਸਵੇਰੇ ਸੱਤ ਵਜੇ ਆ ਜਾਣਾ ਹੁੰਦਾ।
ਚਾਹ ਦਾ ਕੰਮ ਕਰਦੇ, ਚਾਹ ਦੇਣ ਜਾਣਾ, ਲੈਣ ਜਾਣਾ, ਉਹ
ਉਹ ਨਾਲ ਫਿਰ ਛੋਟਾ ਭਰਾ ਜਿਹੜਾ ਉਹ ਫਿਰ ਕਰ ਦਿੰਦਾ ਹੈਲਪ।
ਸਾਥ ਦਿੰਦਾ ਪੂਰਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਜਿਹੜੇ ਬਾਕੀ ਏਦਾਂ ਦੇ ਲੋਕ ਤੁਹਾਡੇ ਵਰਗੇ, ਜਿਨ੍ਹਾਂ ਦੇ ਚੰਗੇ ਪੈ ਹੱਥ ਪੈਰ ਚੰਗੇ ਆ, ਉਹ?
ਇਹੋ ਹੀ ਕਹਿਣਾ ਚਾਹੁੰਦਾ, ਮੇਰੇ ਕੋਲ ਤਾਂ ਇੱਥੇ ਕੋਈ ਮ- ਮੰਗਦੇ ਰਹਿੰਦੇ ਨੇ ਤੇ ਕਈ ਜਨਾਨੀਆਂ ਵੀ ਕਈ ਮੰਗਦੀਆਂ। ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਰਹਿੰਦੇ ਆ ਕਿ ਕਿਸੇ ਦੇ ਘਰ ਕੰਮਕਾਰ ਕਰਕੇ, ਮਿਹਨਤ ਕਰਕੇ ਖਾ ਲਓ, ਉਹ ਚੰਗੀ ਹੈ। ਤੁਹਾਡੇ ਲ- ਪੈਰ ਲੱਤਾਂ ਪੈਰ ਹੈਗੇ ਆ ਤੇ ਕਈ ਬੰਦੇ ਆਉਂਦੇ ਆ, ਐਨ ਇਹੋ ਜਿਹਾ ਕਹੀਦਾ ਉਹਨਾਂ ਨੂੰ ਵੀ ਮਿਹਨਤ ਕਰਕੇ ਖਾਓ, ਇਹਦੇ 'ਚ ਵਧੀਆ ਚੀਜ਼ ਆ। ਮੰਗ ਕੇ ਖਾਣਾ ਤਦ ਵਾ ਜੇ ਤੇਰੇ ਲੱਤ ਪੈਰ ਨਹੀਂ ਹੈਗੇ। ਮੈਂ ਫਿਰ ਵੀ ਉਹ ਸੋਚ ਨਹੀਂ ਦਿਮਾਗ 'ਚ ਰੱਖੀ ਹੈਗੀ ਵੀ ਮੰਗਣਾ ਵਾ, ਨਾ ਦਿਮਾਗ 'ਚ ਇਹ ਸੋਚ ਨਹੀਂ ਰੱਖੀ। ਇਹੋ ਰੱਖਿਆ ਵਾ ਕਿ ਠੀਕ ਆ, ਉਹਨੇ ਜਿੱਥੇ ਰੱਖਿਆ ਠੀਕ ਹੈ, ਮਾਂ ਨਾਲ ਦਾਲ ਫੁਲਕਾ ਮਿਲ ਰਿਹਾ, ਬਸ ਠੀਕ ਹੈ।
ਤੁਹਾਡਾ ਨਵਾਂ ਸਾਲ ਇੱਥੇ ਹੀ ਹੈ?
ਇੱਥੇ ਹੀ ਸਾਡਾ ਨਵਾਂ ਸਾਲ ਇੱਥੇ ਹੀ ਹੈ।